ਗਾਇਕ amrit maan ਦਾ ਅੱਜ ਜਨਮ ਦਿਨ ਹੈ ਤੇ ਆਪਣੇ ਜਨਮ ਦਿਨ ਤੇ amrit maan ਨੇ ਆਪਣੀ ਮਾਂ ਦੇ ਨਾਲ ਇੱਕ ਤਸਵੀਰ ਸਾਂਝੀ ਕੀਤੀ ਹੈ। ਇਸ ਤਸਵੀਰ ਨੂੰ ਸਾਂਝਾ ਕਰਦੇ ਹੋਏ ਇਸ ਤਸਵੀਰ 'ਚ amrit maan ਆਪਣੀ ਮੰਮੀ ਦੇ ਨਾਲ ਨਜ਼ਰ ਆ ਰਹੇ ਹਨ ਤੇ ਇਹ ਤਸਵੀਰ amrit maan ਦੇ ਬਚਪਨ ਦੀ ਹੈ। ਤਸਵੀਰ ਨੂੰ ਸਾਂਝਾ ਕਰਦੇ ਹੋਏ amrit maan ਨੇ ਆਪਣੇ ਦਿਲ ਦੇ ਜਜ਼ਬਾਤ ਵੀ ਸਾਂਝੇ ਕੀਤੇ ਤੇ ਲਿਖਿਆ, ਅੱਜ ਮੇਰਾ ਜਨਮ ਦਿਨ ਯਾਨੀ ਕਿ ਬਰਥਡੇ ਆ। ਤੁਸੀਂ ਸਾਰੇ ਵਿਸ਼ ਭੇਜ ਰਹੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੰਨਾ ਪਿਆਰ ਦੇਣ ਦੇ ਲਈ। ਪਰ ਇਹ ਦਿਨ ਪਤਾ ਨਹੀਂ ਕਿਉਂ ਮਾਂ ਦੀ ਬਹੁਤ ਯਾਦ ਆਉਂਦੀ ਆ, ਦਿਲ ਉਦਾਸ ਹੋ ਗਿਆ। ਪਰ ਮੈਨੂੰ ਪਤਾ ਮਾਂ ਤੁਸੀਂ ਜਿੱਥੇ ਵੀ ਹੋ ਮੈਨੂੰ ਦੇਖ ਰਹੇ ਹੋ, ਮੈਨੂੰ ਬਹੁਤ ਸਾਰਾ ਪਿਆਰ ਭੇਜ ਰਹੇ ਹੋਵੋਗੇ। ਤੁਹਾਡੀ ਬਹੁਤ ਯਾਦ ਆਉਂਦੀ ਏ ਤੇ ਅੱਜ ਤੁਹਾਡਾ ਪੁੱਤ ਬਸ ਤੁਹਾਡੇ ਬਾਰੇ ਹੀ ਸੋਚ ਰਿਹਾ ਹੈ। ਕਿਸੇ ਦੀ ਮਾਂ ਕਿਸੇ ਤੋਂ ਦੂਰ ਨਾ ਹੋਵੇ ਰੱਬਾ। amrit maan ਵੱਲੋਂ ਸਾਂਝੀ ਕੀਤੀ ਗਈ ਇਸ ਪੋਸਟ ਤੇ ਫੈਨਸ ਦੇ ਵੱਲੋਂ ਵੀ ਰਿਐਕਸ਼ਨ ਦਿੱਤੇ ਜਾ ਰਹੇ ਨੇ।